ਸਰੀਰ ਵਿੱਚ ਦਿੱਤੀ ਹੋਈ ਤੰਦਰੁਸਤੀ ਵੀ ਤੇਰੀ ਹੈ। ਸਰੀਰ ਦੁਆਰਾ ਮਿਹਨਤ ਕਰਕੇ ਘਰ-ਬਾਰ ਬਣਾਇਆ, ਉਹ ਵੀ ਤੇਰਾ। ਤੇ ਸੱਚੇ ਪਾਤਸ਼ਾਹ, ਜਿਹੜਾ ਘਰ ਬਣਾਇਆ, ਘਰ ਵਿੱਚ ਤੇਰੇ ਦਾਤ, ਤੇਰੀ ਬਖਸ਼ਿਸ਼ ਨਾਲ ਹੀ ਰਹਿ ਰਹੇ ਆ, ਤੇਰੀ ਬਖਸ਼ਿਸ਼ ਨਾਲ ਹੀ ਸੁੱਖ ਨਾਲ ਰਹਿ ਰਹੇ ਆ। ਕਈਆਂ ਦੇ ਘਰ ਬਣੇ ਪਏ ਨੇ ਪਰ ਵਸਣ ਵਾਲਾ ਕੋਈ ਨਹੀਂ ਹੁੰਦਾ। ਘਰ ਬਣੇ ਨੇ ਬੜੇ ਮਹਿਲ, ਪਰ ਵਸਣ ਵਾਲਾ ਕੋਈ ਨਹੀਂ। ਵਸਿਆ ਵੀ ਜਹ ਪ੍ਰਸਾਦ ਬਸੈ ਸੁਖ ਉਹਦੀ ਕਿਰਪਾ ਨਾਲ ਹੀ, ਉਹਦੀ ਬਖਸ਼ਿਸ਼ ਨਾਲ ਹੀ ਵਸਿਆ ਜਾਂਦਾ ਹੈ।
ਮੰਦਰ।
ਜਹ ਪ੍ਰਸਾਦ ਬਸੈ ਸੁਖ ਮੰਦਰ, ਤਿਸੇ ਧਿਆਏ
ਸਦਾ ਮਨ ਅੰਦਰ।
ਉਹਨੂੰ ਸਦਾ ਧਿਆਈਏ, ਸਦਾ ਆਰਾਧੀਏ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਕਿਉਂਕਿ ਬਹੁਤੀ ਵੱਡੀ ਵਿਚਾਰ ਦਾ ਆਪਣੇ ਕੋਲੇ ਸਮਾਂ ਨਹੀਂ ਹੈ, ਲਗਭਗ ਅੱਧਾ ਕੁ ਘੰਟਾ ਹੈ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਇੱਕ ਮਾਤਾ ਆਈ ਆ ਜਿਹਦਾ, ਇੱਕ ਬੀਬੀ ਆਈ ਆ ਜਿਹਦਾ ਨਾਮ ਹੈ ਬੀਬੀ ਸੁਲੱਖਣੀ। ਘਰ ਵਿੱਚ ਬਹੁਤ ਕੁਝ ਆ, ਵੱਡੀ ਜਾਇਦਾਦ ਹੈ, ਜ਼ਮੀਨ ਜਾਇਦਾਦ ਖੁੱਲ੍ਹਾ, ਮਾਲ ਡੰਗਰ ਖੁੱਲ੍ਹਾ, ਰੱਜਿਆ ਪੁੱਜਿਆ ਘਰ ਹੈ, ਪਰ ਘਰ ਦੇ ਵਿੱਚ ਔਲਾਦ ਨਹੀਂ, ਕਈ ਸਾਲ ਹੋ ਗਏ। ਜਿਵੇਂ ਭਾਈ ਚੰਦ ਸਿੰਘ ਦੇ ਪਰਿਵਾਰ ਨੇ ਆਪਣੇ ਪੋਤਰੇ ਜਗਦੀਪ ਸਿੰਘ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਸ਼ੁਕਰਾਨਾ ਕੀਤਾ ਸਤਿਗੁਰੂ ਦਾ, ਪਰ ਇਸ ਘਰ ਵਿੱਚ, ਬੀਬੀ ਸੁਲੱਖਣੀ ਦੇ ਘਰ ਵਿੱਚ ਔਲਾਦ ਨਹੀਂ, ਕਈ ਸਾਲ ਲੰਘ ਗਏ। ਦੁਨੀਆ ਇਸ ਤਰ੍ਹਾਂ ਦਾ, ਦੁਨੀਆ ਦਾ ਸੁਭਾਅ ਹੁੰਦਾ ਹੈ, ਬੰਦਾ ਆਪਣਾ ਦੁੱਖ ਕੱਟ ਲੈਂਦਾ ਹੈ, ਪਰ ਦੁਨੀਆ ਤਾਨੇ ਮਿਹਣੇ ਮਾਰਦੀ ਰਹਿੰਦੀ ਹੈ, ਦੁੱਖ ਕੱਟਣ ਨਹੀਂ ਦਿੰਦੀ, ਜ਼ਿੰਦਗੀ ਜਿਉਣ ਨਹੀਂ ਦਿੰਦੀ। ਕਿਉਂਕਿ ਇਹ ਦੁਨੀਆ ਦਾ ਸੁਭਾਅ ਹੈ, ਜੇ ਚੰਗੀ ਰੋਟੀ ਖਾਂਦਾ ਹੈ ਤਾਂ ਵੇਖ ਕੇ ਖੁਸ਼ ਨਹੀਂ ਹੈ। ਇਹ ਕਹਿਣਾ ਵੀ ਇਹ ਰੋਟੀ ਚੰਗੀ ਸੁੱਖ ਦੀ, ਘਰ ਪਰਿਵਾਰ ਚੰਗਾ ਸੁੱਖ ਦਾ ਕਿਉਂ ਹੋ ਰਿਹਾ? ਈਰਖਾ ਹੈ, ਸਾੜਾ ਹੈ। ਬੀਬੀ ਸੁਲੱਖਣੀ ਦੇ ਘਰ ਵਿੱਚ ਸਭ ਕੁਝ ਹੈ, ਮਾਲ ਡੰਗਰ ਦੀ ਘਾਟ ਨਹੀਂ, ਜ਼ਮੀਨ ਜਾਇਦਾਦ ਦੀ ਘਾਟ ਨਹੀਂ, ਘਰ ਪਰਿਵਾਰ ਦੀ ਘਾਟ ਨਹੀਂ, ਪਰ ਘਰ ਵਿੱਚ ਕੋਈ ਔਲਾਦ ਨਹੀਂ ਸੀ। ਮਨ ਦੁਖੀ ਰਹਿੰਦਾ ਸੀ। ਬੜੇ ਹੋਰ ਜਗ੍ਹਾ ਤੇ ਜਾ ਕੇ ਦੀਵੇ ਜਗਾਏ, ਮੱਥੇ ਰਗੜੇ, ਪਰ ਕਿਤੋਂ ਕੋਈ ਦਾਤ ਝੋਲੀ ਨਾ ਪਈ। ਬੜੀਆਂ ਅਰਦਾਸਾਂ ਕੀਤੀਆਂ, ਬੜੇ ਪਾਪੜ ਵੇਲੇ, ਪਰ ਕਿਤੋਂ ਕੋਈ ਦਾਤ ਝੋਲੀ ਨਾ ਪਈ। ਕਿਉਂਕਿ ਇਨਸਾਨ ਜਦੋਂ ਕੋਈ ਹੱਥ ਪੱਲੇ ਨਾ ਲੱਗੇ ਤਾਂ ਦਰ-ਬਦਰ ਭਟਕਦਾ ਹੈ। ਪਰ ਕੁਝ ਕੁ ਇਨਸਾਨ ਐਸੇ ਹੁੰਦੇ ਆ ਜਿਹੜੇ ਆਪਣੇ ਗੁਰੂ ਦਾ ਭਰੋਸਾ ਰੱਖਦੇ ਆ ਵੀ ਮੈਨੂੰ ਗੁਰੂ ਦੇ ਘਰ ਦੇ